ਰਿਸ਼ਤਿਆਂ ਦਾ ਮੋਹ ਇੱਕ ਪਿਓ ਅਦਾਲਤ ਵਿੱਚ ਦਰਖਾਸਤ ਲੈ ਕੇ ਪਹੁੰਚਿਆ ਤਾਂ ਜੋ ਆਪਣੇ ਪੁੱਤਰ ਦੀ ਸ਼ਿਕਾਇਤ ਕਰ ਸਕੇ ਜੱਜ ਸਾਹਿਬ ਨੇ ਪੁੱਛਿਆ ਤੁਹਾਨੂੰ ਆਪਣੇ ਪੁੱਤਰ ਤੋਂ ਕੀ ਸ਼ਿਕਾਇਤ ਹੈ ਬੁੱਢੇ ਪਿਓ ਨੇ ਕਿਹਾ ਕਿ ਮੈਂ ਆਪਣੇ ਪੁੱਤਰ ਤੋਂ ਉਸ ਦੀ ਹیثیت ਮੁਤਾਬਕ ਹਰ ਮਹੀਨੇ ਖਰਚਾ ਲੈਣਾ ਚਾਹੁੰਦਾ ਹਾਂ ਜੱਜ ਸਾਹਿਬ ਨੇ ਕਿਹਾ ਇਹ ਤਾਂ ਤੁਹਾਡਾ ਹੱਕ ਹੈ ਇਸ ਵਿੱਚ ਸੁਣਵਾਈ ਦੀ ਕੀ ਲੋੜ ਹੈ ਤੁਹਾਡੇ ਪੁੱਤਰ ਨੂੰ ਤੁਹਾਨੂੰ ਹਰ ਮਹੀਨੇ ਖਰਚਾ ਦੇਣਾ ਚਾਹੀਦਾ ਬਾਪ ਨੇ ਕਿਹਾ ਮੈਨੂੰ ਪੈਸਿਆਂ ਦੀ ਕੋਈ ਘਾਟ ਨਹੀਂ ਪਰ ਮੈਂ ਫਿਰ ਵੀ ਹਰ ਮਹੀਨੇ ਆਪਣੇ ਪੁੱਤਰ ਤੋਂ ਖਰਚਾ ਲੈਣਾ ਚਾਹੁੰਦਾ ਹਾਂ ਚਾਹੇ ਥੋੜਾ ਹੀ ਕਿਉਂ ਨਾ ਹੋਵੇ ਜੱਜ ਸਾਹਿਬ ਹੈਰਾਨ ਹੋਏ ਤੇ ਕਿਹਾ ਤੁਸੀਂ ਤਾਂ ਦੌਲਤਮੰਦ ਹੋ ਤਾਂ ਤੁਹਾਨੂੰ ਪੁੱਤਰ ਦੇ ਪੈਸਿਆਂ ਦੀ ਕੀ ਲੋੜ ਬਾਪ ਨੇ ਆਪਣੇ ਪੁੱਤਰ ਦਾ ਨਾਂ ਤੇ ਪਤਾ ਦਿੰਦਿਆਂ ਜੱਜ ਸਾਹਿਬ ਨੂੰ ਆਖਿਆ ਕਿ ਜੇ ਤੁਸੀਂ ਮੇਰੇ ਪੁੱਤਰ ਨੂੰ ਅਦਾਲਤ ਵਿੱਚ ਬੁਲਾਓਗੇ ਤਾਂ ਤੁਹਾਨੂੰ ਸਭ ਕੁਝ ਪਤਾ ਲੱਗ ਜਾਵੇਗਾ ਜਦ ਪੁੱਤਰ ਅਦਾਲਤ ਵਿੱਚ ਆਇਆ ਤਾਂ ਜੱਜ ਸਾਹਿਬ ਨੇ ਪੁੱਤਰ ਨੂੰ ਆਖਿਆ ਨਵਨੀਤ ਤੁਹਾਡੇ ਪਿਤਾ ਜੀ ਚਾਹੁੰਦੇ ਹਨ ਕਿ ਤੁਸੀਂ ਹਰ ਮਹੀਨੇ ਉਹਨਾਂ ਨੂੰ ਖਰਚਾ ਦਿਓ ਭਾਵੇਂ ਥੋੜਾ ਹੀ ਕਿਉਂ ਨਾ ਹੋਵੇ ਪੁੱਤਰ ਵੀ ਇਹ ਗੱਲ ਸੁਣ ਕੇ ਹੈਰਾਨ ਰਹਿ ਗਿਆ ਤੇ ਕਹਿ ਲੱਗਾ ਮੇਰੇ ਪਿਤਾ ਜੀ ਤਾਂ ਬਹੁਤ ਅਮੀਰ ਹਨ ਉਹਨਾਂ ਨੂੰ ਪੈਸਿਆਂ ਦੀ ਕੀ ਲੋੜ ਹੈ ਜੱਜ ਸਾਹਿਬ ਨੇ ਕਿਹਾ ਇਹ ਤੁਹਾਡੇ ਪਿਤਾ ਜੀ ਦੀ ਇੱਛਾ ਹੈ ਤੇ ਉਹ ਇਸ ਲਈ ਆਜ਼ਾਦ ਹਨ ਬਾਪ ਨੇ ਜੱਜ ਸਾਹਿਬ ਨੂੰ ਆਖਿਆ ਤੁਸੀਂ ਮੇਰੇ ਪੁੱਤਰ ਨੂੰ ਆਖੋ ਕਿ ਉਹ ਮੈਨੂੰ ਹਰ ਮਹੀਨੇ 100 ਰੁਪਏ ਦੇਵੇ ਉਹ ਵੀ ਆਪਣੇ ਹੱਥੀ ਤੇ ਬਿਲਕੁਲ ਵੀ ਦੇਰੀ ਨਾ ਕਰੇ ਤਾਂ ਜੱਜ ਸਾਹਿਬ ਨੇ ਪੁੱਤਰ ਨੂੰ ਹੁਕਮ ਦਿੱਤਾ ਕਿ ਤੁਸੀਂ ਹਰ ਮਹੀਨੇ ਆਪਣੇ ਪਿਓ ਨੂੰ 100 ਰੁਪਏ ਬਿਨਾਂ ਕਿਸੇ ਦੇਰੀ ਦੇ ਆਪਣੇ ਹੱਥੀ ਦਿਓਗੇ ਇਹ ਅਦਾਲਤ ਦਾ ਹੁਕਮ ਹੈ ਮਕਦਮਾ ਮੁੱਕਣ ਦੇ ਬਾਅਦ ਜੱਜ ਸਾਹਿਬ ਨੇ ਬੁੱਢੇ ਪਿਓ ਨੂੰ ਆਪਣੇ ਕੋਲ ਸੱਦਿਆ। ਉਹਨਾਂ ਪੁੱਛਿਆ, "ਜੇ ਤੁਸੀਂ ਬੁਰਾ ਨਾ ਮੰਨੋ ਤਾਂ ਇੱਕ ਗੱਲ ਪੁੱਛਣਾ ਚਾਹੁੰਦਾ ਹਾਂ। ਤੁਸੀਂ ਆਪਣੇ ਪੁੱਤਰ ਖਿਲਾਫ ਇੱਕ ਕੇਸ ਕਿਉਂ ਕੀਤਾ? ਤੁਸੀਂ ਤਾਂ ਬਹੁਤ ਦੌਲਤਮੰਦ ਹੋ।" "ਤੇ ਇਹ ਤਾਂ ਬਹੁਤ ਥੋੜੀ ਰਕਮ ਸੀ।" ਬੁੱਢਾ ਆਦਮੀ ਰੋਂਦਿਆਂ ਹੋਇਆਂ ਕਹਿੰਦਾ, "ਜੱਜ ਸਾਹਿਬ, ਮੈਂ ਆਪਣੇ ਪੁੱਤਰ ਦਾ ਚਿਹਰਾ ਵੇਖਣ ਲਈ ਤਰਸ ਗਿਆ ਸੀ। ਉਹ ਆਪਣੇ ਕੰਮਾਂ ਵਿੱਚ ਇੰਨਾ ਵਿਅਸਤ ਹੋ ਗਿਆ ਕਿ ਸਾਲਾਂ ਲੰਘ ਗਏ, ਨਾ ਉਹ ਮਿਲਿਆ, ਨਾ ਗੱਲ ਹੋਈ, ਨਾ ਸਾਹਮਣੇ ਆਇਆ।" ਨਾ ਫੋਨ ਕੀਤਾ ਮੈਨੂੰ ਆਪਣੇ ਪੁੱਤਰ ਨਾਲ ਬਹੁਤ ਪਿਆਰ ਹੈ ਇਸ ਲਈ ਮੈਂ ਇਹ ਕੇਸ ਕੀਤਾ ਸੀ ਤਾਂ ਜੋ ਹਰੇਕ ਮਹੀਨੇ ਮੈਂ ਉਸ ਨੂੰ ਮਿਲ ਸਕਾਂ ਜਿਸ ਨੂੰ ਵੇਖ ਕੇ ਖੁਸ਼ ਹੋ ਸਕਾਂ ਇਹ ਗੱਲ ਸੁਣ ਕੇ ਜੱਜ ਦੀਆਂ ਅੱਖਾਂ ਵੀ ਭਿੱਜ ਗਈਆਂ ਜੱਜ ਸਾਹਿਬ ਨੇ ਕਿਹਾ ਜੇ ਤੁਸੀਂ ਇਹ ਗੱਲ ਪਹਿਲਾਂ ਦੱਸ ਦਿੰਦੇ ਤਾਂ ਮੈਂ ਉਸ ਨੂੰ ਨਜ਼ਰਅੰਦਾਜ਼ ਕਰਨ ਤੇ ਝਾਣਾਂ ਨਾ ਦੇਣ ਦੇ ਦੋਸ਼ ਵਿੱਚ ਸਜ਼ਾ ਦਵਾ ਦਿੰਦਾ ਬਾਪ ਨੇ ਜੱਜ ਦੀ ਵੱਲ ਮੁਸਕਰਾਹਟ ਨਾਲ ਵੇਖਦੇ ਹੋਏ ਕਿਹਾ ਜੇ ਤੁਸੀਂ ਉਸ ਨੂੰ ਸਜ਼ਾ ਦਿੰਦੇ ਤਾਂ ਇਹ ਮੇਰੇ ਲਈ ਦੁੱਖ ਦੀ ਗੱਲ ਹੁੰਦੀ ਕਿਉਂਕਿ ਮੈਨੂੰ ਉਸ ਨਾਲ ਸੱਚਮੁੱਚ ਪਿਆਰ ਹੈ ਤੇ ਮੈਂ ਕਦੇ ਨਹੀਂ ਚਾਹੁੰਦਾ ਕਿ ਮੇਰੀ ਵਜ੍ਹਾ ਨਾਲ ਮੇਰੇ ਪੁੱਤਰ ਨੂੰ ਕੋਈ ਸਜ਼ਾ ਮਿਲੇ ਜਾਂ ਉਹ ਕਿਸੇ ਤਕਲੀਫ ਵਿੱਚ ਜਾਵੇ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਮਾਂ ਪਿਓ ਨੂੰ ਤੁਹਾਡੇ ਪੈਸਿਆਂ ਦੀ ਲੋੜ ਨਹੀਂ ਉਹਨਾਂ ਨੂੰ ਤੁਹਾਡੇ ਸਮੇਂ ਦੀ ਲੋੜ ਹੈ ਵਕਤ ਰੰਦਿਆ ਉਹਨਾਂ ਨਾਲ ਹਰ ਰੋਜ਼ ਗੱਲ ਕਰ ਲਿਆ ਕਰੋ ਤੁਹਾਡਾ ਕੁਝ ਨਹੀਂ ਜਾਵੇਗਾ ਪਰ ਤੁਹਾਨੂੰ ਉਹਨਾਂ ਦਾ ਅਸੀਸ ਜ਼ਰੂਰ ਮਿਲੇਗਾ ਨਹੀਂ ਤਾਂ ਇੱਕ ਦਿਨ ਤੁਸੀਂ ਪਛਤਾਵੋਗੇ ਅਤੇ ਉਹਨਾਂ ਨੂੰ ਯਾਦ ਕਰਕੇ ਆਪਣੇ ਆਪ ਨੂੰ ਕਦੇ ਮਾਫ਼ ਨਹੀਂ ਕਰ पाओगे ਅੱਜ ਤੋਂ ਇਹ ਪ੍ਰਣ ਲਵੋ ਕਿ ਤੁਸੀਂ ਹਰ ਰੋਜ਼ ਆਪਣੇ ਮਾਪਿਆਂ ਨਾਲ ਗੱਲ ਕਰੋਗੇ ਤੇ ਉਹਨਾਂ ਦੀ ਅਸੀਸਾਂ ਲਵੋਗੇ ਧੰਨਵਾਦ